ਅਕਸਰ ਜਦੋਂ ਦਾ ਗੀਤ ਅਲੀਦ ਹੋਇਆ ਸੀ ਅੱਜ ਅਪਡੇਟ ਤੇ ਕੁਝ ਘੰਟਿਆਂ ਦੇ ਵਿੱਚ ਹੀ ਮਿਲਿਆ ਨੇ ਜਿਹੜੇ ਵੀ ਉਹ ਕਾਊਸ ਕਰ ਲੈਨੇ ਕੀ ਹੋਊਗਾ ਮਿਲ ਕਰਨ ਖੁਸ਼ੀ ਹੁੰਦੀ ਆ ਔਰ ਉਹਦੀ ਜਾਣ ਤੋਂ ਬਾਅਦ ਜਦੋਂ ਉਹਦਾ ਗੀਤ ਲਈਦ ਹੁੰਦਾ ਤਾਂ ਉਹਦੀ ਮੌਜੂਦਗੀ ਦਾ ਅਹਿਸਾਸਾ ਵੀ ਹੋਣ ਲੱਗ ਜਾਂਦਾ ਹੈ ਮਨ ਨੂੰ ਸਕੂਨ ਵੀ ਮਿਲਦਾ ਹੈ ਉਦਾਸੀ ਵੀ ਹੁੰਦੀ ਹੈ ਬਈ ਕਾਸ਼ ਅਜੋ ਆਪ ਹੁੰਦਾ ਤਾਂ ਇਸ ਖੁਸ਼ੀ ਨੇ ਹੋਰ ਵੀ ਦੁਨੀਆਂ ਤੀਣਾ ਹੋਣਾ ਸੀ ਜੋ ਕਾਲਪੁਰਖ ਦੀ ਖੁਸ਼ੀ ਹੈ ਠੀਕ ਹੈ ਉਹਦੀ ਕਲਾ ਜਿਹੜੀ ਹੈ ਹਮੇਸ਼ਾ ਦਰਸ਼ਕਾਂ ਦੇ ਸਿਰ ਚੜ ਕੇ ਬੋਲਦੀ ਰਹੂਗੀ ਹਮੇਸ਼ਾ ਨਾਲ ਇਹ ਗੀਤ ਤਾਂ ਇਨਾ ਵੱਡਾ ਹੈ ਕਿਉਂਕਿ ਉਹਦੀ ਵੀਡੀਓ ਵੀ ਸਾਰੀ ਓਰੀਜਨਲ ਉਹਦੇ ਆਪਣੇ ਹੱਥਾਂ ਦੀ ਬਣੀ ਹੋਈ ਹੈ ਸੱਚ ਪੁੱਛੋ ਤਾਂ ਮੈਂ ਉਹਦਾ ਗੀਤ ਆਉਣ ਤੇ ਉਦਾਸ ਹੁੰਦਾ ਹੁੰਦਾ ਉਹਦੇ ਜਿਹਨੇ ਉਹਨੂੰ ਚਾਹਣ ਵਾਲੇ ਨੇ ਉਹ ਬੇਸਬਰੀ ਨਾਲ ਉਡੀਕ ਕਰਦੇ ਆ ਬਸ ਮੇਰੇ ਬੰਦ ਚ ਇੰਨਾ ਕ ਸਕੂਨ ਹੁੰਦਾ ਕਿ ਉਹਦੇ ਚਾਹਣ ਵਾਲਿਆਂ ਨੂੰ ਅੱਜ ਖੁਰਾਕ ਮਿਲ ਗਈ ਕਿਉਂਕਿ ਐ ਉਹਨਾਂ ਨੂੰ ਉਹ ਉਹ ਮੇਰੇ ਨਾਲੋਂ ਵੀ ਜ਼ਿਆਦਾ ਕਰਦੇ ਨੇ ਹਨਾ ਪਰੰਤੂ ਮੇਰਾ ਉਹਨੂੰ ਦੇਖ ਕੇ ਉਹਦੀ ਫੁਟੇਜ ਨੂੰ ਦੇਖ ਕੇ ਉਹਨੂੰ ਹੱਸਦੇ ਗਾਉਂਦੇ ਨੂੰ ਦੇਖ ਕੇ ਥੋੜਾ ਜਿਆਦਾ ਪਿੱਛੇ ਵੱਲ ਚਲਾ ਜਾਣਾ ਫਿਰ ਆਪਦੇ 2-4 ਦਿਨਾਂ ਚ ਹੌਲੀ-ਹੌਲੀ ਮਨ ਨੂੰ ਸਮਝਾ ਲਈਦਾ ਆ ਦਰਸ਼ਕਾਂ ਨੂੰ ਬਹੁਤ ਬੇਸਬਰ ਨਾਲ ਇੰਤਜ਼ਾਰ ਰਹਿੰਦੀ ਐ ਸਿੱਧੂ ਦੇ ਜੋ ਫੈਨਸ ਨੇ ਉਹਨਾਂ ਨੂੰ ਚਾਉਣ ਵਾਲੇ ਨੇ ਜਿਵੇਂ ਹੁਣ ਕੁਝ ਘੰਟੇ ਦੇ ਵਿੱਚ ਹੀ ਇੰਨੇ ਜ਼ਿਆਦਾ ਵਿਊ ਹੋ ਚੁੱਕੇ ਨੇ ਇਹ ਅਜੇ ਵੀ ਜਦੋਂ ਇਸ ਤਰ੍ਹਾਂ ਹੀ ਚੱਲਦੇ ਆ ਹਾਂ ਇਹ ਤਾਂ ਹੈਵੀ ਸੀ ਇੱਕ ਹਫ਼ਤਾ ਹੋ ਗਿਆ ਮੈਂ ਮੇਰੇ ਫੋਨ ਨਾਲ ਜਿਹੜੇ ਪੂਰੇ ਜਮਾ ਇਨਾ ਬਿਜ਼ੀ ਹੋਏ ਪਏ ਨੇ ਵੀ ਮੈਂ ਰਿਪਲਾਈ ਨਹੀਂ ਕਰ ਪਾਉਂਦਾ ਲੋਕਾਂ ਦਾ ਕਿ ਇੰਨੀ ਉਤਸੁਕਤਾ ਸੀ ਕਿਹੜਾ ਸੌਂਗ ਆ ਰਿਹਾ ਜੀ ਮਤਲਬ ਉਹਨਾਂ ਨੂੰ ਇਹ ਹੁੰਦਾ ਵੀ ਪਤਾ ਲੱਗ ਜੇ ਮੜਾ ਵੀ ਫਲਾਣਾ ਹੋ ਸਕਦਾ ਜਾਂ ਐ ਹੋ ਸਕਦਾ ਬੜਾ ਬੇਸਬਰੀ ਸੀ ਯੂਥ ਦੇ ਵਿੱਚ ਹੁਣ ਤਾਂ ਯੂਥ ਤਾਂ ਕਿ ਹੁਣ ਤਾਂ ਉਹ ਮੈਚੁਰ ਵਰਗ ਵੀ ਸਾਰੇ ਮੇਰੀ ਇਸ ਗਰੁੱਪ ਦੇ ਵੀ ਸਾਰੇ ਲੋਕ ਸੁਣਨਾ ਚਾਹੁੰਦੇ ਆ ਵੀ ਉਹ ਦੁਬਾਰੇ ਫੇਰ ਤੋਂ ਆ ਗਏ ਹਨਾ ਤਾ ਕਈ ਲੋਕ ਨਿੱਕੇ ਨੂੰ ਲੈ ਕੇ ਵੀ ਇਦਾਂ ਦੀ ਕਿਆਸ ਕਰਦੇ ਆ ਜੀ ਦੇਖੋ ਜੀ ਇਹ ਤਾਂ 500 ਦਾ ਜੇ ਕਰ ਦੂ ਹਨ ਇਦਾਂ ਕਰਕੇ ਲੋਕ ਸੋਚ ਰਹੇ ਆ ਇਸ ਤਰ੍ਹਾਂ ਤਾਂ ਚਲੋ ਪਰਮਾਤਮਾ ਕਰੇ ਉਹਨਾਂ ਦੀਆਂ ਦੁਆਵਾਂ ਨੂੰ ਪੂਰ ਪਵੇ ਜਿਵੇਂ ਸੋਸ਼ਲ ਮੀਡੀਆ ਤੇ ਤੁਹਾਨੂੰ ਵੀ ਅਪੀਲਾਂ ਕਰਦੇ ਨੇ ਸਿੱਧੂ ਦੇ ਜਿਹੜੇ ਫੈਨ ਨੇ ਵੀ ਬਾਪੂ ਜਲਦੀ ਗੀਤ ਲੈ ਕੇ ਆਓ ਜਦੋਂ ਅਟੈਚ ਕੀਤਾ ਗਿਆ ਹੁਣ ਅੱਜ ਤਾਂ ਵਧੀਆ ਜਿਹੜੇ ਉਹਨੂੰ ਵਿਊਜ਼ ਮਿਲਦੇ ਨੇ ਦੇਖ ਰਹੇ ਨੇ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ ਕਿਹੜੇ ਇਹੋ ਜਿਹੇ ਗੀਤ ਨੇ ਜਿਹੜੇ ਸਿੰਧੂ ਦੇ ਲੋਕਾਂ ਦੀ ਪਸੰਦੀ ਨਹੀਂ ਚਾਹਣਗੇ ਅ ਬੇਟਾ ਆਉਣ ਵਾਲੇ ਕਾਫੀ Song ਸਾਡੇ ਕੋਲੇ ਪੈਂਡਿੰਗ ਨੇ ਕਾਫੀ ਤਿਆਰ ਵੀ ਪਏ ਨੇ ਕੁਝ ਥੋੜੇ-ਬਹੁਤੇ ਉਹਨਾਂ ਕੀ ਦੇ ਮਾੜਾ ਮੁਤਾ ਕਰਨ ਵਾਲੇ ਵੀ ਨੇ ਪਰੰਤੂ ਹਲੇ ਮੈਟਰ ਬਹੁਤ ਪਿਆ ਆਪਣੇ ਕੋਲ ਮੈਂ ਇਹ ਕਹਿ ਸਕਦਾ ਮੈਂ ਦਰਸ਼ਕਾਂ ਨੂੰ ਤੁਹਾਡੇ ਮਾਧਿਅਮ ਦੇ ਨਾਲ ਇੰਨੀ ਗੱਲ ਕਹਿ ਸਕਦਾ ਵੀ ਸਿੱਧੋ ਥੋੜੀ ਕਮੀ ਜ਼ਰੂਰ ਹੈ ਪਰ ਇੰਨੀ ਵੀ ਜ਼ਿਆਦਾ ਨਹੀਂ ਕਿ ਵਿਰੋਧੀ ਸਾਹ ਚੱਕ ਜਾਣ ਉਹ ਕਰ ਆਪਣੀ ਮਜ਼ਬੂਰਗੀ ਦਾ ਅਹਿਸਾਸ ਹਮੇਸ਼ਾ ਕਰਵਾਉਂਦਾ